ਨੂੰ ਜਾਣਕਾਰੀ ਦੇ ਦਈਏ ਕਿ ਖਾਲਸਾ ਏਡ ਵਾਲੇ ਵੀ shambu border ਤੇ ਪਹੁੰਚ ਚੁੱਕੇ ਨੇ।
ਹਾਂ, ਇਹ ਸਮਾਨ ਲੈ ਕੇ ਆਏ, ਜਿਵੇਂ ਕੋਲਗੇਟ ਆ, ਬਰੋਸ਼ ਆ, ਐਨਕਾਂ ਆ, ਗੋਗਲਸ ਵਗੈਰਾ, ਦਸਤਾਨੇ ਪਾਉਣ ਨੂੰ ਲੈ ਕੇ ਆਏ ਆ ਜੀ। ਮਤਲਬ ਸਾਰਾ ਜੋ ਇਸ ਲੜਾਈ ਦੇ ਵਿੱਚ ਸਾਨੂੰ ਚਾਹੀਦਾ ਸਮਾਨ ਨਾ, ਸਾਰਾ ਆ ਗਿਆ। ਅੱਜ ਜਿਹੜੀ ਜੰਗ ਵਾ ਨਾ, ਉਹ ਪਰਮਾਤਮਾ ਮਿਹਰ ਕਰੇਗਾ, ਆਰ-ਪਾਰ ਦੀ ਹੋ ਕੇ ਤੇ ਕਿਸਾਨ ਜਿਹੜੇ ਆ ਅੱਜ ਦਿੱਲੀ ਨੂੰ ਕੂਚ ਕਰਨਗੇ ਜ਼ਰੂਰ ਜੀ। ਪਿਛਲੇ ਸਾਲ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਦਿੱਲੀ ਅੰਦੋਲਨ ਦੇ ਵਿੱਚ ਵੀ ਜੀ। ਬੜਾ ਵੱਡਾ ਕੈਂਪ ਜੀ, ਮਤਲਬ ਖਾਣ ਪੀਣ ਦਾ ਵੀ, ਕੱਪੜੇ ਦਾ, ਜਿਵੇਂ ਬਨੈਣਾ, ਟਰੈਕ ਸੂਟ ਜਾਂ ਕਿਸੇ ਨੂੰ ਹੋਰ ਕੋਈ ਵੀ ਚੀਜ਼ ਦੀ, ਕੰਬਲਾਂ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਸਾਡੇ ਭਰਾਵਾਂ ਨੇ।
ਤਾਂ ਉਹ ਸੋਚ ਰਹੇ ਹੋਣ ਵੀ ਅੱਜ ਵੀ ਅੱਥਰੂ ਗੈਸ ਦੇ ਗੋਲੇ ਕੱਲ੍ਹ ਵਾਂਗ ਹੀ ਵਗਾਵਾਂਗੇ ਕਿਤੇ ਨਾ ਕਿਤੇ ਵੀ।
ਕੋਈ ਗੱਲ ਨਹੀਂ, ਆਹ ਵੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਬੋਰੀਆਂ ਗਿੱਲੀਆਂ ਕਰਕੇ ਆ ਪੈਪ ਸਭ ਕੁਝ ਜਾਣ ਡਿਆ, ਸਾਰਾ ਪ੍ਰਬੰਧ ਕਰ ਲਿਆ ਅਸੀਂ, ਕੋਈ ਗੱਲ ਨਹੀਂ। ਹਾਂਜੀ, ਪਿੱਛੇ ਨਹੀਂ ਹਟਾਂਗੇ ਜੋ ਮਰਜ਼ੀ ਹੋ ਜੇ। ਅੱਜ ਰਾਤ ਦਾ ਖਾਣਾ ਦਿੱਲੀ ਜਾ ਕੇ ਖਾਵਾਂਗੇ।
ਦਾਅਵਾ ਕਰ ਰਹੇ ਨੇ ਕਿ ਅੱਜ ਅਸੀਂ ਦਿੱਲੀ ਨੂੰ ਕੂਚ ਕਰ ਦੇਣਾ, ਅੱਜ shambu border ਕ੍ਰਾਸ ਕਰ ਹੀ ਦੇਣਾ। Central Punjab TV ਤੇ shambu border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੈਂ ਅਮਨਦੀਪ ਸਿੰਘ ਮਾਝਾ ਕਿ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ, ਕਿਸ ਤਰ੍ਹਾਂ ਦੇ ਹਾਲਾਤ ਨੇ। ਇੱਥੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਖਾਲਸਾ ਏਡ ਵਾਲੇ ਵੀ shambu border ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇਖੋ ਕਿ ਉਹਨਾਂ ਦੀ ਗੱਡੀ ਇੱਥੇ ਪਹੁੰਚ ਚੁੱਕੀ ਆ। ਖਾਲਸਾ ਏਡ, ਕਿਉਂਕਿ ਰਵੀ ਸਿੰਘ ਖਾਲਸਾ ਨੇ ਵੀ ਕਿਹਾ ਸੀ ਕਿ ਅਸੀਂ ਪਹੁੰਚਾਂਗੇ, ਸਾਡੀਆਂ ਜਿਹੜੀਆਂ ਸੁਵਿਧਾਵਾਂ ਨੇ ਉੱਥੇ ਪਹੁੰਚਣਗੀਆਂ। ਸੋ ਇੱਥੇ ਖਾਲਸਾ ਏਡ ਵੱਲੋਂ ਕੀ ਲੈ ਕੇ ਆਏ ਨੇ ਇੱਥੇ ਐਨਕਾਂ, ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਲਗਾਤਾਰ ਵਰਾਏ ਜਾ ਰਹੇ ਨੇ, ਜੋ ਅੱਖਾਂ ਤੇ ਇਫੈਕਟ ਕਰਦੇ ਨੇ, ਸਾਹ ਆਉਣ 'ਚ ਦਿੱਕਤ ਆਉਂਦੀ ਆ, ਉਸ ਲਈ ਖਾਲਸਾ ਏਡ ਵੱਲੋਂ ਇੱਥੇ ਬਾਈ ਜੀ ਉਰੀ ਲੈ ਕੇ ਪਹੁੰਚੇ ਨੇ ਐਨਕਾਂ। ਸੋ ਗੱਲਬਾਤ ਵੀ ਕਰਾਂਗੇ। ਵੀਰ ਜੀ, ਐਨਕਾਂ ਲੈ ਕੇ ਆਏ ਨੇ ਖਾਲਸਾ ਏਡ ਵੱਲੋਂ?
ਹਾਂ, ਇਹ ਸਮਾਨ ਲੈ ਕੇ ਆਏ, ਜਿਵੇਂ ਕੋਲਗੇਟ ਆ, ਬਰੋਸ਼ ਆ, ਐਨਕਾਂ ਆ, ਗੋਗਲਸ ਵਗੈਰਾ, ਦਸਤਾਨੇ ਪਾਉਣ ਨੂੰ ਲੈ ਕੇ ਆਏ ਆ ਜੀ। ਮਤਲਬ ਸਾਰਾ ਜੋ ਇਸ ਲੜਾਈ ਦੇ ਵਿੱਚ ਸਾਨੂੰ ਚਾਹੀਦਾ ਸਮਾਨ ਨਾ, ਸਾਰਾ ਆ ਗਿਆ। ਬਾਕੀ ਸਾਰੀਆਂ ਜਥੇਬੰਦੀਆਂ ਨੇ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਡਾਕਟਰ ਜਥੇਬੰਦੀਆਂ, ਖਾਲਸਾ ਏਡ ਨੇ ਸਾਨੂੰ ਜਿਹੜਾ ਸਮਰਥਨ ਦੇ ਦਿੱਤਾ ਆ ਜੀ। ਅੱਜ ਜਿਹੜੀ ਜੰਗ ਵਾ ਨਾ, ਉਹ ਪਰਮਾਤਮਾ ਮਿਹਰ ਕਰੇਗਾ, ਆਰ-ਪਾਰ ਦੀ ਹੋ ਕੇ ਤੇ ਕਿਸਾਨ ਜਿਹੜੇ ਆ ਅੱਜ ਦਿੱਲੀ ਨੂੰ ਕੂਚ ਕਰਨਗੇ ਜ਼ਰੂਰ ਜੀ।
ਬਿਲਕੁਲ, ਕੱਲ੍ਹ ਅਸੀਂ ਦੇਖ ਰਹੇ ਸੀ ਅੱਥਰੂ ਗੈਸ ਦੇ ਜਿਹੜੇ ਗੋਲੇ ਸੀ ਉਹ ਇਫੈਕਟ ਕਰਦੇ ਸੀ ਅੱਖਾਂ ਤੇ, ਸਾਹ ਲੈਣ 'ਚ ਪ੍ਰੋਬਲਮ ਆ, ਜਾਣੀ ਕਿ ਖਾਲਸਾ ਏਡ ਵੱਲੋਂ ਉਹੋ ਜਿਹੀਆਂ ਚੀਜ਼ਾਂ ਇੱਥੇ ਭੇਜੀਆਂ ਗਈਆਂ ਨੇ ਅੱਜ।
ਉਹ ਚੀਜ਼ਾਂ ਭੇਜੀਆਂ ਗਈਆਂ ਜਿਨ੍ਹਾਂ ਦੀ ਸਾਨੂੰ ਅੱਜ ਜ਼ਰੂਰਤ ਸੀਗੀ, ਜਿਹੜੀਆਂ ਚੀਜ਼ਾਂ ਦੀ ਸਾਨੂੰ ਘਾਟ ਸੀਗੀ ਨਾ, ਉਹ ਚੀਜ਼ਾਂ ਅੱਜ ਖਾਲਸਾ ਏਡ ਲੈ ਕੇ ਆਈ ਆ। ਜਿਵੇਂ ਅੱਖਾਂ ਨੂੰ ਗੈਸ ਬੜੀ ਚੜ੍ਹਦੀ ਸੀ ਕਈਆਂ ਦੇ ਅੱਖਾਂ ਦੇ ਵਿੱਚ, ਉਹ ਰੈਣੇ ਵੀ ਵੱਜੇ ਆ ਜਾਂ ਮੱਥੇ ਦੇ ਵਿੱਚ ਵੱਜ ਗਿਆ, ਕਿਸੇ ਦੇ ਥੱਲੇ ਵੱਜ ਗਿਆ, ਮਤਲਬ ਕਿਸੇ ਦੀ ਅੱਖ ਦੇ ਵਿੱਚ ਵੀ ਵੱਜਾ। ਉਹਦੇ ਨਾਲ ਇਹ ਕਮ ਸੇ ਕਮ ਜੇ ਐਨਕ ਲੱਗੀ ਹੋਊਗੀ ਤਾਂ ਅੱਖ ਦਾ ਬਚਾਅ ਰਹੂਗਾ ਜੀ।
ਠੀਕ ਹੈ, ਬਿਲਕੁਲ, ਜਾਣੀ ਕਿ ਉਹੋ ਜਿਹੀਆਂ ਸਕੀਮਾਂ ਚਲੋ ਲਾਗੂ ਕਰੀਏ ਤਾਂ ਕਿ ਅੱਗੇ ਵਧ ਸਕਣ ਕਿਸਾਨ, ਉੱਥੇ ਜਾ ਸਕਣ ਜੀ।
ਹਾਂਜੀ, ਬਿਲਕੁਲ ਜੀ। ਹਾਂ, ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨੇ ਵੀ ਤੋਂ ਦੂਜਾ ਜਿਹੜੀਆਂ ਇਹ ਜਥੇਬੰਦੀਆਂ, ਇਹਨਾਂ ਨੇ ਵੀ ਸਾਡੇ ਵਾਸਤੇ ਬਹੁਤ ਸਮਾਨ ਲੈ ਕੇ ਆਏ, ਜਿਹਦੀ ਅੱਜ ਸਾਨੂੰ ਖਾਸ ਜ਼ਰੂਰਤ ਸੀਗੀ, ਉਹ ਲੈ ਕੇ ਸਾਡੇ ਵੀਰ ਜਿਹੜੇ ਆ ਪਹੁੰਚ ਗਏ ਆ। ਪਿਛਲੇ ਸਾਲ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਦਿੱਲੀ ਅੰਦੋਲਨ ਦੇ ਵਿੱਚ ਵੀ ਜੀ।
ਠੀਕ ਹੈ, ਉੱਥੇ ਵੀ ਬਹੁਤ ਇਹਨਾਂ ਦੇ ਵੱਡੇ ਕੈਂਪ ਲੱਗੇ ਹੋਏ ਸੀ ਜਿੱਥੇ ਬਹੁਤ ਕੁਝ ਮਿਲਦਾ ਸੀ।
ਹਾਂਜੀ, ਬੜਾ ਵੱਡਾ ਕੈਂਪ ਜੀ, ਮਤਲਬ ਖਾਣ ਪੀਣ ਦਾ ਵੀ, ਕੱਪੜੇ ਦਾ, ਜਿਵੇਂ ਬਨੈਣਾ, ਟਰੈਕ ਸੂਟ ਜਾਂ ਕਿਸੇ ਨੂੰ ਹੋਰ ਕੋਈ ਵੀ ਚੀਜ਼ ਦੀ, ਕੰਬਲਾਂ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਸਾਡੇ ਭਰਾਵਾਂ ਨੇ ਜੀ।
ਠੀਕ ਹੈ, ਜਾਣੀ ਕਿ ਸਹਿਯੋਗ ਵੱਡਾ ਦਿੰਦੇ ਨੇ ਜੀ।
ਹਾਂਜੀ, ਪੂਰਾ ਸਹਿਯੋਗ ਇਹਨਾਂ ਦਾ ਪੂਰਾ, ਤੋਂ ਹੀ ਇਹਨਾਂ ਦਾ ਵਰਲਡ ਦੇ ਵਿੱਚ ਸਹਿਯੋਗ ਆ ਜੀ, ਇਕੱਲਾ ਇੰਡੀਆ ਦੇ ਵਿੱਚ ਨਹੀਂ, ਇਹਨਾਂ ਦਾ ਪੂਰੇ ਵਰਲਡ ਦੇ ਵਿੱਚ ਸਹਿਯੋਗ ਆ ਜੀ। ਹਾਂਜੀ।
ਬਿਲਕੁਲ ਜੀ। ਸੋ ਖਾਲਸਾ ਏਡ ਵਾਲੇ ਸੰਸਥਾ ਜਿਹੜੀ ਵੱਡੀ ਕਿਤੇ ਨਾ ਕਿਤੇ ਉਹ ਜਿਹੜੀਆਂ ਵੱਡੀਆਂ ਸੁਵਿਧਾਵਾਂ ਨੇ ਇੱਥੇ ਲੈ ਕੇ ਪਹੁੰਚੇ ਨੇ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਵੱਡੀ ਗੱਲ ਆ ਜਿਹੜੀ ਵੱਡੀ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਉਹ ਅੱਖਾਂ ਤੇ ਇਫੈਕਟ ਕਰਦੇ ਨੇ। ਬਾਕੀ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੀ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿੰਨਾ ਵੀ ਹੋ ਸਕਦਾ ਉਹ ਚੀਜ਼ਾਂ ਲੈ ਕੇ ਆਉਂਦੇ ਨੇ, ਟੋਚਨ ਵਗੈਰਾ ਲੈ ਕੇ ਆਏ ਨੇ, ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਰਜਿੰਦਰ ਸਿੰਘ ਹੈ ਜੀ।
ਅੱਛਾ ਜੀ, ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਆਪਣਾ ਪਿੰਡ ਮਠਿਆੜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ,
ਸਾਜੋ ਸਮਾਨ ਪੂਰਾ ਇਕੱਠਾ ਕਰ ਲਿਆ ਜੀ, ਕੋਈ ਟੈਨਸ਼ਨ ਨਹੀਂ, ਸਾਰੇ ਪਿੰਡਾਂ 'ਚੋਂ ਲੌਸਮੈਂਟਾਂ ਕਰਾ ਕੇ ਮੰਗਾ ਲਿਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਜੋ ਵੀ ਚੀਜ਼ ਚਾਹੀਦਾ ਹੈ, ਸਵੇਰ ਦੇ 5 ਵਜੇ ਦੇ ਲੱਗੇ ਹੋਏ ਹੈ।
ਠੀਕ ਹੈ।
ਹਾਂ, ਜੋ ਚਾਹੀ ਨਾ ਫਿਰ ਇਹ ਤਾਂ ਜਿੱਥੋਂ ਮਿਲ ਰਿਹਾ ਲੈ ਕੇ ਆ ਰਹੇ, ਬਸ ਬੰਦਿਆਂ ਨੇ ਮੰਗਾਇਆ ਹੋਇਆ, ਡਿਊਟੀਆਂ ਲਾ ਕੇ ਆਇਆ ਸਵੇਰ ਦਾ 5 ਵਜੇ ਦਾ, ਅਸੀਂ ਪਿੰਡਾਂ 'ਚ ਫਿਰ ਰਹੇ ਹਾਂ, ਆ ਰਹੇ ਹਾਂ ਲੈ ਕੇ ਸਾਜੋ ਸਮਾਨ ਪਿੰਡਾਂ ਵਾਲੇ
ਅੱਛਾ, ਜਿੰਨਾ ਕੁ ਹੋਇਆ ਹੁਣ ਤੁਸੀਂ ਜਿਵੇਂ ਅਸੀਂ ਦੇਖਿਆ ਗੱਡੀ 'ਚੋਂ ਟੋਚਨ ਕੱਢਿਆ। ਠੀਕ ਹੈ,
ਨਾ ਬੋਰੀਆਂ।
ਸਾਰੇ, ਕੋਈ ਇਹੋ ਜਿਹੀ
ਜਾਣੀ ਕਿ ਲੋੜ ਅਨੁਸਾਰ ਜਿਹੜੀਆਂ ਚੀਜ਼ਾਂ ਨੇ ਉਹ ਮਿਲ ਰਹੀਆਂ ਨੇ ਇੱਥੇ।
ਹੁਣ ਸਾਰੀਆਂ ਜੀ ਸਾਰੀਆਂ, ਅਸੀਂ ਇਕੱਲੇ ਇਕੱਲੇ ਪਿੰਡਾਂ 'ਮਾ ਜਾ ਕੇ ਜੋ ਜੋ ਚੀਜ਼ ਮੰਗੀ ਹੈ, ਪੰਪ ਮੰਗੇ, ਸਪਰੇਅ ਵਾਲੇ ਸਾਰੇ ਲੈ ਕੇ ਆ ਰਹੇ ਹੈ, ਲਾਈਨਾਂ 'ਚ ਆ ਰਹੇ ਹੈ ਬੰਦੇ, ਚੱਕੀ ਸਾਈਕਲਾਂ 'ਤੇ ਲੈ ਕੇ ਆ ਰਹੇ ਹੈ।
ਠੀਕ ਹੈ, ਓਕੇ। ਅੱਛਾ, ਜਾਣੀ ਕਿ ਪਾਣੀ ਭਰ ਕੇ ਉਹ ਸਪਰੇਅ ਰੱਖਣੀ ਆ ਜਿਹੜੀ ਮਤਲਬ ਗੈਸ ਨੂੰ।
ਹਾਂਜੀ ਹਾਂਜੀ। ਪਾਣੀ ਸਪਰੇਅ ਵਾਲੇ ਪੰਪ ਜੋ ਵੀ ਹੈਗੇ। ਹਾਂਜੀ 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 ਹਾਂਜੀ।
ਠੀਕ ਹੈ,
ਸਾਰਾ ਆਪਣਾ ਪੂਰਾ ਉਪਰਾਲਾ ਗੱਡਦੇ ਅੱਜ।
ਠੀਕ ਹੈ।
ਜਿਹਦਾ ਗੋਲਾ ਗਿਰਿਆ ਗੈਸ ਵਾਲਾ, ਉਹਦੇ ਤੇ ਬੋਰੀ ਗਿਰ ਕੇ ਪਾਣੀ ਸਪਰੇਅ ਹੋਊਗੀ ਤਾਂ ਧੂੰਆਂ ਬਾਹਰ ਨਹੀਂ ਆਊਗਾ, ਉੱਥੇ ਹੀ ਥੱਲੇ ਦਬ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ। ਅਸੀਂ ਦੇਖ ਰਹੇ ਸੀ ਗੱਡੀ 'ਚ ਬਹੁਤ ਬੋਰੀਆਂ ਵੀ ਇੱਥੋਂ ਲੰਘੀਆਂ ਨੇ, ਹੁਣ ਬੋਰੀਆਂ
ਹਾਂਜੀ ਹਾਂਜੀ,
ਬੋਰੀਆਂ ਵੀ ਅਸੀਂ ਲੈ ਕੇ
ਲੈ ਕੇ ਆਏ ਨੇ।
ਉਹ ਅਸੀਂ ਲੈ ਕੇ ਆਏ ਬਨੂੜ ਤੋਂ।
ਆਏ ਹੁਣੇ ਹੁਣੇ ਲੈ ਕੇ ਆਏ ਅਸੀਂ।
ਅੱਛਾ ਅੱਛਾ, ਬੋਰੀਆਂ ਤੁਸੀਂ ਲੈ ਕੇ ਆਏ ਹੋ?
ਹਾਂਜੀ, ਬਨੂੜ ਤੋਂ ਲੈ ਕੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਕੱਲ੍ਹ ਵੀ ਅਸੀਂ 100-150 ਬੋਰੀ ਲਏ ਸੀ। ਇੱਕ ਬਨੂੜ ਹੈ ਦਰਸ਼ਨ ਸਿੰਘ ਬੋਰੀਆਂ ਵਾਲਾ, ਉਹ ਚਾਹੇ ਕਿ ਟੈਂਪੂ ਲੈ ਜਾਓ, ਗੱਡੀ ਲੈ ਜਾਓ,
ਹਾਂ ਹਾਂ,
ਉਹ ਫ੍ਰੀ ਸੇਵਾ ਕਰ ਰਿਹਾ ਜੀ।
ਫਰੀ ਹੈ ਜੀ, ਫਰੀ ਸੇਵਾ ਕਰ ਰਿਹਾ ਉਹ।
ਹਾਂ ਵੀ ਲੈ ਜਾਓ, ਲੈ ਜਾਓ, ਲੈ ਜਾਓ, ਉਹ ਕਹਿੰਦਾ ਲੈ ਜਾਓ ਵੈਸੇ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਸੋ ਖਾਲਸਾ ਏਡ ਵੱਲੋਂ ਵੱਡੀਆਂ ਜਿਹੜੀਆਂ ਸਹੂਲਤਾਂ ਲਈ ਚੀਜ਼ਾਂ ਨੇ ਉਹ ਲੈ ਕੇ ਆਏ ਨੇ ਬਾਈ ਜੀ ਨੇ। ਬਾਈ ਜੀ, ਕੀ ਕੀ ਲੈ ਕੇ ਆਏ ਹੋ ਇੱਥੇ?
ਬਾਈ ਜੀ ਆ ਰਹੇ ਆ ਪਿੱਛੇ ਅਜੇ, ਬਾਕੀ ਸਾਰਾ ਸਮਾਨ ਉਹਦੇ ਗੱਡੀ 'ਚ ਹੈ, ਉਹ ਦੱਸ ਦੇਣਗੇ ਤੁਹਾਨੂੰ ਆ ਕੇ ਕੀ ਹੈ।
ਠੀਕ ਹੈ, ਵੈਸੇ ਅਸੀਂ ਦੇਖ ਰਹੇ ਹਾਂ ਗੂਗਲਸ ਵਗੈਰਾ, ਐਨਕਾਂ ਵੀ ਇੱਥੇ ਲੈ ਕੇ ਆਏ ਹੋ ਤੁਸੀਂ?
ਬਾਈ ਦੂਜੀ ਗੱਡੀ ਜਾ ਰਹੇ ਆ, ਕੇ ਤੁਹਾਨੂੰ ਦੱਸ ਦਿੰਦੇ ਆ ਸਾਰਾ ਜੀ।
ਅੱਛਾ, ਹੁਣੀ ਪਹੁੰਚਿਆ ਟੀਮ ਜਾਣੀ ਕਿ ਤੁਹਾਡੀ।
ਹਾਂਜੀ।
ਪਰਦੇ ਵਾਲੀ ਗੱਲਾਂ ਦਾ ਸਗੋਂ ਬਾਈ ਨਾ ਇਹ ਕਰਾਓ ਤਾਂ ਚੰਗੀ ਗੱਲ ਹੈ।
ਸੋ ਬਿਲਕੁਲ ਖਾਲਸਾ ਏਡ ਵੱਲੋਂ ਉਹਨਾਂ ਦੀ ਟੀਮ ਪਹੁੰਚੀ ਆ ਤੇ ਕਹਿ ਰਹੇ ਨੇ ਕਿ ਪਿੱਛੇ ਸਾਡੀਆਂ ਗੱਡੀਆਂ ਹੋਰ ਆ ਰਹੀਆਂ ਨੇ, ਜਿਹੜੀਆਂ ਵੀ ਸੁਵਿਧਾਵਾਂ, ਜਿਹੜੀਆਂ ਵੀ ਲੋੜਾਂ ਨੇ ਕਿਸਾਨਾਂ ਦੀਆਂ ਉਹ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਕਿਉਂਕਿ ਆਪਾਂ ਦੇਖ ਰਹੇ ਸੀ ਕਿ ਖਾਲਸਾ ਏਡ ਵੱਲੋਂ ਪਹਿਲਾਂ ਵੀ ਦਿੱਲੀ ਦੇ ਬਾਰਡਰਾਂ ਤੇ ਵੱਡੇ ਵੱਡੇ ਆਪਣੇ ਕੈਂਪ ਲਾਏ ਗਏ, ਉੱਥੇ ਕੱਪੜੇ ਤੋਂ ਲੈ ਕੇ ਸਾਰੀਆਂ ਚੀਜ਼ਾਂ, ਬਰੱਸ਼, ਜੋ ਵੀ ਰੂਟੀਨ 'ਚ ਕਿਸਾਨਾਂ ਨੂੰ ਜ਼ਰੂਰਤ ਆ ਉਹ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ ਨੇ। ਅਤੇ ਸ਼ੰਭੂ ਬਾਰਡਰ ਤੇ ਖਾਲਸਾ ਏਡ ਦੀਆਂ ਟੀਮਾਂ ਲਗਾਤਾਰ ਪਹੁੰਚ ਰਹੀਆਂ ਨੇ ਅਤੇ ਜੋ ਵੀ ਸਮਾਨ ਆ ਕਿਸਾਨਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਦੇ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਖਾਲਸਾ ਏਡ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਆ। ਐਨਕਾਂ, ਕਿਉਂਕਿ ਅੱਥਰੂ ਗੈਸ ਦੇ ਗੋਲੇ ਨੇ ਉਹ ਇਫੈਕਟ ਕਰਦੇ ਨੇ ਅੱਖਾਂ ਤੇ, ਉਹਨਾਂ ਲਈ ਐਨਕਾਂ ਲੈ ਕੇ ਆਏ ਨੇ ਤੇ ਹੋਰ ਚੀਜ਼ਾਂ ਲੈ ਕੇ ਖਾਲਸਾ ਏਡ ਦੀ ਟੀਮ ਇੱਥੇ ਪਹੁੰਚੀ ਆ ਅਤੇ ਕਹਿ ਰਹੇ ਨੇ ਕਿ ਪਿੱਛੇ ਪਿੱਛੇ ਹੋਰ ਵੀ ਸਾਡੀਆਂ ਗੱਡੀਆਂ ਪਹੁੰਚ ਰਹੀਆਂ ਨੇ। ਸੋ ਸ਼ੰਭੂ ਬਾਰਡਰ ਤੇ ਲਗਾਤਾਰ ਇਕੱਠ ਵੱਧਦਾ ਜਾ ਰਿਹਾ ਤੇ ਕਿਸਾਨ ਕਹਿ ਰਹੇ ਨੇ ਕਿ ਅੱਜ ਅਸੀਂ ਅੰਬਾਲੇ ਨੂੰ ਕੂਚ ਕਰਾਂਗੇ। ਤੇ ਸਵੇਰ ਤੋਂ ਹੀ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਜਿਹੜੇ ਕਿਸਾਨ ਆਗੂ ਨੇ ਇੱਥੇ ਪਹੁੰਚ ਚੁੱਕੇ ਨੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਿਲਕੁਲ ਸ਼ੰਭੂ ਬਾਰਡਰ ਜਿਹੜਾ ਟੋਲ ਗੇਟ ਆ ਇੱਥੋਂ 500 ਮੀਟਰ ਆ, ਟੋਲ ਪਲਾਜ਼ਾ ਲੱਗਿਆ ਹੋਇਆ ਸ਼ੰਭੂ ਬਾਰਡਰ ਦਾ, 500 ਮੀਟਰ ਦੇ ਬੋਰਡ ਲੱਗੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਟੋਲ ਗੇਟ 500 ਮੀਟਰ ਦੇ ਬੋਰਡ ਲੱਗੇ ਹੋਏ ਨੇ, ਉੱਥੇ ਹੀ ਉਸ ਦੇ ਨਾਲ ਹੀ ਬੈਰੀਕੇਡਿੰਗ ਪੁਲਿਸ ਦੀ ਕੀਤੀ ਹੋਈ ਆ। haryana ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਕਿਸਾਨਾਂ ਨੂੰ ਇੱਥੇ ਰੋਕਿਆ ਜਾ ਰਿਹਾ। ਕਿਸਾਨ ਰਾਤ ਸਾਰਾ ਦਿਨ 13 ਫਰਵਰੀ ਨੂੰ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਸ਼ਾਮ ਨੂੰ ਜਦੋਂ ਕਿਸਾਨ ਪਿੱਛੇ ਹਟੇ ਤਾਂ ਅੱਥਰੂ ਗੈਸ ਦੇ ਗੋਲੇ ਕਿਤੇ ਨਾ ਕਿਤੇ ਰੋਕੇ ਗਏ। ਉਸ ਤੋਂ ਬਾਅਦ ਅੱਜ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਅੱਜ ਸਵੇਰ ਤੋਂ ਵੱਡਾ ਇਕੱਠ ਹੋ ਚੁੱਕਿਆ। ਕਿਸਾਨ ਕਹਿ ਰਹੇ ਨੇ, ਪਹਿਲਾਂ ਵੀ ਤੁਸੀਂ ਇੰਟਰਵਿਊਜ਼ ਦੇਖੀਆਂ ਨੇ, ਨੌਜਵਾਨ ਕਹਿ ਰਹੇ ਨੇ ਕਿ ਅਸੀਂ ਅੱਗੇ ਵਧਾਂਗੇ, ਅੱਗੇ ਵਧਾਂਗੇ, ਅੱਜ ਅੰਬਾਲੇ ਪਹੁੰਚਾਂਗੇ, ਯਾਨੀ ਕਿ ਸ਼ੰਭੂ ਬੈਰੀਅਰ ਨੂੰ ਕ੍ਰਾਸ ਕਰਾਂਗੇ, ਪਾਸ ਕਰਾਂਗੇ। ਪਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਕਿ ਪੁਲਿਸ ਪ੍ਰਸ਼ਾਸਨ ਨੇ ਅੱਜ ਫਿਰ ਡਰੋਨ ਵੀ ਕਿਤੇ ਨਾ ਕਿਤੇ ਭੇਜਿਆ, ਡਰੋਨ ਰਾਹੀਂ ਦੇਖ ਰਹੇ ਨੇ। ਉਸ ਤੋਂ ਬਾਅਦ ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਵੀ ਸੁੱਟੇ ਗਏ ਨੇ। ਸ਼ੁਰੂਆਤ ਅੱਜ ਫੇਰ ਹੋਈ ਹੈ, ਯਾਨੀ ਕਿ 14 ਫਰਵਰੀ ਨੂੰ ਅੱਜ ਜਿਹੜੇ ਅੱਥਰੂ ਗੈਸ ਦੇ ਗੋਲੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਆ, ਕਿਉਂਕਿ ਜਿਹੜੇ ਕਿਸਾਨ ਨੇ, ਨੌਜਵਾਨ ਨੇ, ਉਹ ਅੱਗੇ ਵਧ ਰਹੇ। ਜਦੋਂ haryana ਪੁਲਿਸ ਪ੍ਰਸ਼ਾਸਨ ਨੇ ਭੀੜ ਦੇਖੀ ਕਿ ਅੱਗੇ ਨੂੰ ਆ ਰਹੀ ਆ, ਤਾਂ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾਣੇ ਸ਼ੁਰੂ ਹੋ ਚੁੱਕੇ ਹਨ। ਸੋ ਗੱਲਬਾਤ ਵੀ ਕਰਾਂਗੇ, ਮੌਜੂਦ ਨੇ ਬਾਈ ਜੀ ਉਰੀ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਕੁਲਵੀਰ ਸਿੰਘ ਜੀ।
ਕੁਲਵੀਰ ਜੀ, ਅੱਜ ਦਿਨ ਦੀ ਸ਼ੁਰੂਆਤ ਹੋਈ ਆ, 14 ਫਰਵਰੀ ਦਾ ਦਿਨ ਆ, ਕਿਵੇਂ ਅੱਜ ਅੱਥਰੂ ਗੈਸ ਦੇ ਕੋਈ ਗੋਲਿਆਂ ਦੀ ਸ਼ੁਰੂਆਤ ਹੋਈ ਆ ਹੁਣ?
ਸ਼ੁਰੂਆਤ ਹੁਣੇ ਇਹਨਾਂ ਨੇ ਕਰ ਦਿੱਤੀ ਆ ਅਜੇ ਸਾਡੇ ਜਿਹੜੇ ਪ੍ਰਧਾਨ ਵਾ ਉਹ ਆਪਣੀ ਵਿਉਂਤਬੰਦੀ ਬਣਾਉਣ ਡੇ ਆ, ਉਸ ਹਿਸਾਬ ਨਾਲ ਅਸੀਂ ਜੰਗ ਲੜਨੀ ਆ।
ਜੀ। ਠੀਕ ਹੈ।
ਤੇ ਉਹਨਾਂ ਨੇ ਪਹਿਲਾਂ ਹੀ ਜਿਹੜਾ ਵਾ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਆ।
ਠੀਕ ਹੈ।
ਹਾਂਜੀ
ਹਜੇ ਤਾਂ ਜਾਣੀ ਕਿ ਤੁਹਾਡੀ ਕੋਈ ਪਲੈਨਿੰਗ ਨਹੀਂ ਸੀ, ਹਜੇ ਤਾਂ ਇਕੱਠ ਹੋ ਰਿਹਾ ਇੱਥੇ, ਜਾਣੀ ਕਿ ਆ ਰਹੇ ਹੋ ਤੁਸੀਂ ਉਧਰੋਂ?
ਹਾਂਜੀ, ਅਜੇ ਆਏ ਹੀ ਆ, 9 ਵਜੇ ਦਾ ਟਾਈਮ ਹੀਗਾ, ਅਸੀਂ ਅਗੇਤੇ ਆ ਗਏ ਉੱਦਾਂ।
ਠੀਕ ਹੈ।
ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਜੋ ਵੀ ਹੁਣ ਆਰਡਰ ਕਰਨਗੇ ਉਸ ਹਿਸਾਬ ਨਾਲ ਅਸੀਂ ਖੋਲ ਦਾਂਗੇ, ਜੋ ਵੀ ਹੋਊਗਾ ਅੱਜ ਖੋਲ ਦਵਾਂਗੇ ਸ਼ਾਮਾਂ ਤੱਕ ਦੀ ਗੱਲ ਕਰਦੇ।
ਠੀਕ ਹੈ।
ਹਾਂਜੀ, ਹਾਂਜੀ, ਚੱਲ ਰਹੀ ਹੈ, ਬਸ 2-4 ਮਿੰਟ ਤੱਕ ਤੁਹਾਨੂੰ ਪਤਾ ਲੱਗ ਜੂ ਸਭ ਕੁਝ।
ਆਗੂਆਂ ਦੀ ਮੀਟਿੰਗ ਚੱਲ ਰਹੀ ਹੈ ਜਾਣੀ ਕਿ ਕੋਈ ਨਾ ਕੋਈ? ਠੀਕ ਹੈ, ਠੀਕ ਹੈ।
ਹਾਂਜੀ
ਉਧਰੋਂ ਵੇਟ ਹੋ ਰਹੀ ਹੈ ਜਿਵੇਂ ਵੀ ਕਿਵੇਂ ਦੀ ਗੱਲਬਾਤ ਸਾਹਮਣੇ ਆਵੇ ਤੇ ਤੁਸੀਂ ਆਪਣੇ। ਅੱਗੇ।
ਹਾਂਜੀ, ਜੋ ਵੀ ਆਰਡਰ ਆਊਗਾ ਉਸ ਹਿਸਾਬ ਨਾਲ ਅਸੀਂ ਉਸ ਹਿਸਾਬ ਨਾਲ ਚੱਲਣਾ ਜੀ। ਉੱਦਾਂ ਨੇ ਉਹ ਮੰਡੀਰ ਨੇ ਉੱਦਾਂ ਨੇ ਆਪਣੇ ਆਪ ਨਹੀਂ ਕਿਸੇ ਨੇ ਗਾਂਹ ਹੋਣਾ, ਜੋ ਵੀ ਉੱਥੋਂ ਆਰਡਰ ਆਊਗਾ ਉਸ ਹਿਸਾਬ ਨਾਲ ਚੱਲਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਪਿੱਛੇ ਨਹੀਂ ਹਟਾਂਗੇ ਜੋ ਮਰਜ਼ੀ ਹੋ ਜੇ। ਅੱਜ ਰਾਤ ਦਾ ਖਾਣਾ ਦਿੱਲੀ ਜਾ ਕੇ ਖਾਵਾਂਗੇ।
ਠੀਕ ਹੈ।
ਹਾਂਜੀ,
ਜਿਵੇਂ ਪੁਲਿਸ ਪ੍ਰਸ਼ਾਸਨ 13 ਫਰਵਰੀ ਨੂੰ ਤਾਂ ਉਹਨਾਂ ਨੇ ਰੋਕ ਲਿਆ, ਅੱਗੇ ਨਹੀਂ ਜਾਣ ਦਿੱਤਾ ਕਿਉਂਕਿ ਅੱਥਰੂ ਗੈਸ ਦੇ ਬਹੁਤ ਗੋਲੇ ਸੁੱਟੇ ਗਏ। ਹੋ ਸਕਦਾ ਉਹ ਸੋਚ ਰਹੇ ਹੋਣ ਵੀ ਅੱਜ ਵੀ ਅੱਥਰੂ ਗੈਸ ਦੇ ਗੋਲੇ ਕੱਲ੍ਹ ਵਾਂਗ ਹੀ ਵਗਾਵਾਂਗੇ ਕਿਤੇ ਨਾ ਕਿਤੇ ਵੀ।
ਕੋਈ ਗੱਲ ਨਹੀਂ, ਆਹ ਵੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਬੋਰੀਆਂ ਗਿੱਲੀਆਂ ਕਰਕੇ ਆ ਪੈਪ ਸਭ ਕੁਝ ਜਾਣ ਡਿਆ, ਸਾਰਾ ਪ੍ਰਬੰਧ ਕਰ ਲਿਆ ਅਸੀਂ, ਕੋਈ ਗੱਲ ਨਹੀਂ।
ਠੀਕ ਹੈ,
ਅੱਥਰੂ ਗੈਸਾਂ ਦਾ ਵੀ ਪ੍ਰਬੰਧ ਕਰ ਲਿਆ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ,
ਜਾਣੀ ਕਿ ਕੱਲ੍ਹ ਤੁਹਾਡੇ ਕੋਲ ਪ੍ਰਬੰਧ ਨਹੀਂ ਸੀ ਪੂਰਾ?
ਕੱਲ੍ਹ ਅਜੇ ਆਏ ਹੀ ਨਾ।
ਠੀਕ ਹੈ,
ਹਾਂਜੀ, ਜੋ ਜਿੰਨਾ ਹੋਇਆ ਕੱਲ੍ਹ ਬਹੁਤ ਜ਼ਿਆਦਾ ਕੀਤਾ, ਅੱਜ ਤੁਹਾਨੂੰ ਲੱਗ ਜੂ ਪਤਾ, 100% ਹੋ ਜੂ ਅੱਜ ਮਸਲਾ ਹੱਲ।
ਠੀਕ ਹੈ, ਠੀਕ ਹੈ।
ਹਾਂਜੀ,
ਜੇ ਪ੍ਰਸ਼ਾਸਨ ਨੇ ਅੱਜ ਕੋਈ ਨਵਾਂ ਤਰੀਕਾ ਲੱਭ ਲਿਆ, ਜਿਵੇਂ ਕੱਲ੍ਹ ਅੱਥਰੂ ਗੈਸ ਦਾ ਦਿਨ ਉਹਨਾਂ ਨੇ ਦੇਖਿਆ, ਉਹ ਪ੍ਰਬੰਧ ਤੁਹਾਡੇ ਕੋਲ ਨਹੀਂ ਸੀ, ਅੱਜ ਹੋਰ ਕੋਈ ਨਵਾਂ ਸੋਚਣ ਦੀ ਕੋਸ਼ਿਸ਼ ਕੀਤੀ ਕਿ ਨਵੇਂ ਤਰੀਕੇ ਨਾਲ ਕਿਸਾਨਾਂ ਨੂੰ ਰੋਕਿਆ ਜਾਵੇ?
ਕੋਈ ਗੱਲ ਨਹੀਂ, ਫਿਰ ਉਹਦਾ ਵੀ ਕਰ ਲਾਂਗੇ ਹੱਲ, ਕੋਈ ਗੱਲ ਨਹੀਂ, ਸਾਰੇ ਹੱਲ ਸਾਡੇ ਕੋਲ ਹੈਗੇ ਆ।
ਠੀਕ ਹੈ,
ਹਾਂਜੀ।
ਠੀਕ ਹੈ, ਬਿਲਕੁਲ ਜੀ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ Central Punjab TV ਤੇ ਦਿਖਾ ਰਹੇ ਹਾਂ, ਜਿੱਥੇ ਜਿਹੜੇ ਕਿਸਾਨ ਆਗੂ ਨੇ ਕਹਿ ਰਹੇ ਨੇ ਕਿ ਜਿਹੜੇ ਆਗੂ ਨੇ ਵੱਡੇ ਯੂਨੀਅਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਜੋ ਉਹ ਹੁਕਮ ਕਰਨਗੇ, ਜੋ ਕਹਿਣਗੇ, ਤਾਂ ਅਸੀਂ ਉਵੇਂ ਜਿਵੇਂ ਅੱਗੇ ਵਧਾਂਗੇ। ਅਤੇ ਦਾਅਵਾ ਕਰ ਰਹੇ ਨੇ ਕਿ ਅੱਜ ਅਸੀਂ ਦਿੱਲੀ ਨੂੰ ਕੂਚ ਕਰ ਦੇਣਾ, ਅੱਜ ਸ਼ੰਭੂ ਬਾਰਡਰ ਕ੍ਰਾਸ ਕਰ ਹੀ ਦੇਣਾ, ਇੱਥੋਂ ਤੱਕ ਕਹਿ ਰਹੇ ਨੇ। ਅਤੇ ਕਹਿ ਰਹੇ ਨੇ ਕਿ 13 ਫਰਵਰੀ ਨੂੰ ਬਹੁਤ ਕੁਝ ਹੋਇਆ ਕਿਉਂਕਿ ਅੱਥਰੂ ਗੈਸ ਦੇ ਵੱਡੀ ਗਿਣਤੀ 'ਚ ਗੋਲੇ ਸੁੱਟੇ ਗਏ ਨੇ, haryana ਪ੍ਰਸ਼ਾਸਨ ਵੱਲੋਂ ਅਤੇ ਉਹ ਗੋਲਿਆਂ ਨੇ ਕਿਸਾਨਾਂ ਨੂੰ 13 ਫਰਵਰੀ ਨੂੰ ਰੋਕਿਆ। ਅੱਜ ਦਾਅਵਾ ਕਰ ਰਹੇ ਨੇ, ਕਹਿ ਵੀ ਰਹੇ ਨੇ ਕਿ ਕੱਲ ਜਿਵੇਂ ਵੀ ਸਿਸਟਮ ਹੋਇਆ, ਕਿਸਾਨ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ ਉਹਨਾਂ ਦਾ ਹੱਲ ਅਸੀਂ ਕਰ ਲਿਆ। ਅੱਜ ਪਾਣੀ ਦੇ ਪੂਰੇ ਪ੍ਰਬੰਧ ਕਰੇ ਨੇ, ਬੋਰੀਆਂ ਦੇ ਪੂਰੇ ਪ੍ਰਬੰਧ ਕਰੇ ਨੇ ਕਿ ਅਥਰੂ ਗੈਸ ਦੇ ਜੇ ਗੋਲੇ ਸੁੱਟਣਗੇ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਸਿਸਟਮ ਆ, ਜਿਹੜਾ ਗੋਲਾ ਆਉਂਦਾ ਉਹਨੂੰ ਡਿਸਚਾਰਜ ਕਰਨ ਲਈ ਨਾਲ ਦੀ ਨਾਲ ਬੋਰੀਆਂ ਦਾ, ਪਾਣੀ ਨਾਲ ਭਿੱਜੀਆਂ ਹੋਈਆਂ ਬੋਰੀਆਂ ਦਾ ਇਸਤੇਮਾਲ ਕੀਤਾ ਜਾਊ ਅਤੇ ਪੂਰੇ ਪ੍ਰਬੰਧ ਨੇ ਪਾਣੀ ਦੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਜਿਸ ਤਰ੍ਹਾਂ ਸਿਸਟਮ ਆਪਣਾ ਬਣਾ ਰਹੇ ਨੇ ਕਿ ਅੱਗੇ ਵਧਾਂਗੇ, ਉਹ ਵਧਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹਨਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.